ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਹੋ ਗਿਆ ਜੀ ਅੱਜ ਦਾ ਨਵਾਂ ਦਿਨ, ਅੱਜ ਦੇ ਨਵੇਂ ਬਲੌਗ ਦੇ ਨਾਲ ਸ਼ੁਰੂ। ਤੇ ਆਪਾਂ ਪਹੁੰਚ ਗਏ ਜੀ ਆਪਣੇ ਕੰਮ ਪਰ ਤੇ ਬਸ ਸਮਾਨ ਸਮੂਨ ਉੱਪਰ ਚੜ੍ਹਾਇਆ ਤੀਜੀ ਮੰਜ਼ਿਲ ਪਰ ਤੇ ਹੁਣ ਪਾਣੀ ਭਰ ਕੇ ਲੈ ਕੇ ਆਉਣਾ ਕੈਂਪਰ ਦੇ ਵਿੱਚ। ਪਾਣੀ ਭਰਨ ਚੱਲਦੇ ਹਾਂ। ਤੇ ਅੱਜ ਇੱਕ ਨਵਾਂ ਜੰਤਰ ਲਿਆਂਦਾ ਆਪਾਂ ਨੇ, ਆਹ ਪਿਆ ਕੰਪਰੈਸ਼ਰ ਪਿੱਛੇ। ਤੇ ਆਹ ਗਨ ਲਿਆਂਦੀ ਆ ਨਵੀਂ ਮੇਖਾਂ ਲਾਉਣ ਵਾਸਤੇ। ਇਹਦੇ ਨਾਲ ਬੜੀਆਂ ਮੇਖਾਂ ਲੱਗ ਜਾਂਦੀਆਂ 2 ਇੰਚੀ ਦੀਆਂ। ਇੱਕ ਛੋਟੀ ਵੀ ਤੀ ਆਪਣੇ ਪਰ, ਉਹਦੇ ਨਾਲ ਛੋਟੀਆਂ ਮੇਖਾਂ ਲੱਗਦੀਆਂ ਤੀਆਂ। ਤੇ ਹੁਣ ਬੜੀਆਂ ਮੇਖਾਂ ਵਾਸਤੇ ਕੋਈ ਹੈ ਨਹੀਂ ਤੀ, ਫੌੜੀ ਨਾਲੇ ਲਾਉਣੀਆਂ ਪੈਂਦੀਆਂ ਤੀਆਂ ਮੇਖਾਂ। ਤੇ ਹੁਣ ਠੰਡਾਂ ਕਰਕੇ ਕਈ ਵਾਰ ਹੱਥ ਤੇ ਵੱਜਦੀਆਂ ਥੋੜ੍ਹੀਆਂ ਨਾ, 2 ਇੰਚੀ ਤੱਕ ਦੀਆਂ ਮੇਖਾਂ ਲੱਗ ਜਾਂਦੀਆਂ ਇਹਦੇ ਨਾਲ। ਤੇ ਇਹਦੇ 'ਚ ਮੇਖਾਂ ਪੈਣਗੀਆਂ। ਤੇ ਉਹ ਬਾਹਰ ਜਿਹੜਾ ਕੰਪਰੈਸ਼ਰ ਪਿਆ, ਉਹਦੇ ਨਾਲ ਅਟੈਚ ਹੋਊਗੀ ਇਹ। ਤੇ ਫਿਰ ਆਸਾਨੀ ਨਾਲ ਲੱਗਣਗੀਆਂ ਮੇਖਾਂ ਹੁਣ, ਨਹੀਂ ਤਾਂ ਤੁਹਾਨੂੰ ਪਤਾ ਹੁਣ ਠੰਡ ਬਹੁਤ ਪੈਂਦੀ ਇੱਕ ਤਾਂ, ਤੇ ਕੰਮ ਵੀ ਛੇਤੀ ਹੋ ਜੂਗਾ ਇਹਦੇ ਨਾਲ ਹੁਣ, ਤੇ ਹੱਥ ਫੁੱਟਣ ਤੋਂ ਵੀ ਬਚ ਜੂਗੇ ਆਪਣੇ। ਤੇ ਪਹਿਲਾਂ ਪਾਣੀ ਭਰ ਕੇ ਲੈ ਕੇ ਆਉਂਦੇ ਆ, ਫੇਰ ਹੋਊ ਕੰਮ ਸ਼ੁਰੂ ਅੱਗੇ ਦਾ। ਤੇ ਬਾਈ ਅੱਜ ਨਜ਼ਾਰਾ ਆਊ ਕੰਮ ਕਰਨ ਦਾ, ਧੁੱਪ ਨਿਕਲ ਗਈ। ਜਾਂ ਮੋਰਿੰਡੇ ਤੋਂ ਤੁਰੇ ਤੇ ਆਪਾਂ ਇੰਨੀ ਜ਼ਿਆਦਾ ਧੁੰਦ ਤੀ, ਤੇ ਜਦੋਂ ਖੈੜ 'ਚ ਪਹੁੰਚੇ ਹਾਂ, ਜਿਹੜੇ ਸੂਰਜ ਨਿਕਲ ਗਿਆ ਅੱਜ। ਬੱਬੂ ਆ। ਤੇ ਇੱਧਰ ਮਿਸਤਰੀ ਮੂਹਰੇ ਲਪਾਈ ਲੱਗ ਗਏ ਕਰਨ। ਪੈਟ ਲੱਗੀ ਹੋਈ, ਆਪਾਂ ਵੀ ਚੱਲਦੇ ਉੱਪਰ ਨੂੰ ਕੈਂਪਰ ਲੈ ਕੇ। ਥੋੜ੍ਹਾ ਜਿਹਾ ਸਮਾਨ ਚੱਕ ਲਈਏ ਹੋਰ ਨੀਚੇ ਤੋਂ। ਤੇ ਬਾਈ ਆਪਾਂ ਉਹੀ ਅੱਜ ਦੁਬਾਰਾ ਫੇਰ ਬੈੱਡ ਤਿਆਰ ਕਰ ਰਹੇ ਹਾਂ। ਤੇ ਕਰੀਬ 9-10 ਬੈੱਡ ਤਿਆਰ ਹੋਣੇ ਇੱਧਰ। ਤੇ ਇੱਧਰ ਆਹ ਇੱਕ ਬੰਦਾ ਅੱਜ ਬਣਾਇਆ ਨਹੀਂ, ਤਾਂ ਕਰਕੇ ਇੱਧਰ। ਤੇ ਦੋ ਸੈੱਟ ਇੱਧਰ ਤਿਆਰ ਹੋ ਗਏ ਆ, ਸਨਮਾਈਕੇ 'ਤੇ ਪਹੁੰਚ ਗਏ ਨੇ ਇਹ। ਤੇ ਦੋ ਸੈੱਟ ਆਹ ਪਏ ਨੇ। ਹਨੇਰਾ ਇੱਧਰ ਕਮਰੇ 'ਚ ਬਹੁਤ।
ਤੇ ਆਹ ਸੈੱਟ ਤਿਆਰ ਕਰਨਾ ਆਪਾਂ ਨੇ ਹੁਣ। ਤੇ ਬਾਈ ਅੱਜ ਬਣਾ ਰਹੇ ਹਾਂ ਆਪਾਂ ਦਰਵਾਜ਼ੇ। ਆਹ ਪਿਆ ਦਰਵਾਜ਼ਿਆਂ ਦਾ ਸਮਾਨ ਵੱਢਿਆ ਹੋਇਆ। ਕਾਫੀ ਜ਼ਿਆਦਾ ਨੇ ਦਰਵਾਜ਼ੇ ਉੱਪਰਲੀ ਮੰਜ਼ਿਲ ਦੇ, ਦੂਸਰੀ ਤੇ ਤੀਸਰੀ ਦੇ। ਤੇ ਕੱਲ੍ਹ ਆ ਥੋੜ੍ਹੇ ਜਿਹੇ ਬਣਾ ਗਏ ਤੇ ਅੱਜ ਆ ਸਾਰੇ ਬਣ ਜਾਣੇ ਦਰਵਾਜ਼ੇ। ਤੇ ਇੱਧਰ ਮਿਸਤਰੀ ਵੀ ਆ ਗਏ ਨੇ। ਆਪਾਂ ਚੱਲੇ ਹਾਂ ਲੈ ਕੇ ਬਈ ਸਮਾਨ ਉੱਪਰ ਨੂੰ। ਤੇ ਅੰਦਰ ਦੇਖੋ ਆ ਪਾਣੀ ਓ ਪਾਣੀ ਹੋ ਗਿਆ। ਸਾਰੇ ਬਕਸੇ ਬੁਕਸੇ ਚੱਕਣੇ ਪਏ ਦੁਬਾਰਾ। ਪਲੰਬਰਾਂ ਦੇ ਕੰਮ, ਸਾਰੇ ਪਾਈਪ ਲੀਕ ਕਰ ਗਏ, ਪਾਣੀ ਓ ਪਾਣੀ ਹੋ ਗਿਆ ਅੰਦਰ। ਪਹਿਲਾਂ ਸਮਾਨ ਚੜ੍ਹਾ ਦਈਏ ਉੱਪਰ। ਅੱਜ ਅੱਗ ਬਾਲ ਲਈ ਵੀ ਆਪਾਂ ਨੇ ਆਪਣੇ ਕਮਰੇ ਦੇ ਸਾਹਮਣੇ, ਅੰਦਰ ਐਂਟਰ ਹੁੰਦੇ ਸਾਰ ਇੱਧਰ ਕਰ ਰਹੇ ਹਾਂ ਕੰਮ। ਸਾਹਮਣੇ ਅੱਗ ਬਾਲ ਲਈ ਹੈ। ਠੇਕੇਦਾਰ ਆਪਣਾ ਹਜੇ ਤੱਕ ਨਹੀਂ ਪਹੁੰਚਿਆ, ਘੰਟਾ ਹੋ ਗਿਆ ਖੜ੍ਹਿਆਂ ਨੂੰ। ਤੇ ਇੱਧਰ ਟਾਈਲਾਂ ਵਾਲੇ ਵੀ ਲੱਗੇ ਹੋਏ ਨੇ, ਉਹਨਾਂ ਦਾ ਵੀ ਨਹੀਂ ਠੇਕੇਦਾਰ ਆਇਆ ਹਜੇ ਤੱਕ। ਤੇ ਅੱਗ ਬਾਈ ਕਿੰਨੇ ਫਲੋਰਾਂ 'ਚ ਬਲ ਰਹੀ ਆ। ਇੱਕ ਆਹ ਆਪਣਾ ਫਲੋਰ, ਇਹ ਤੋਂ ਨੀਚੇ ਵਾਲੇ ਫਲੋਰ 'ਚ ਵੀ ਬਲ ਰਹੀ ਆ ਅੱਗ। ਉਹ ਦੇਖੋ ਧੂੰਆਂ ਆ ਰਿਹਾ ਨੀਚੇ ਤੇ, ਤੇ ਇਹ ਤੇ ਉੱਪਰ ਵਾਲੇ ਫਲੋਰ 'ਚ ਵੀ ਅੱਗ ਬਲ ਰਹੀ ਹੈ। ਸਾਰੇ ਆਪਣੀ ਆਪਣੀ ਧੂਣੀ ਜਲਾ ਕੇ ਬੈਠੇ ਆ। ਆ ਗਏ ਆਪਾਂ ਐਨ ਟੌਪ ਪਰ। ਹੋਰ ਕਿਆ ਹਾਲ ਆ ਤੇਰਾ ਪਾਨ ਮਸਾਲਾ? ਉਹਨੇ ਤਸਲੇ 'ਚ ਬਾਲੀ ਵੀ ਅੱਗ। ਤੇ ਉੱਪਰ ਟਾਇਲ ਇੱਟ ਲੱਗਣੀ ਆ ਹੁਣ, ਪੂਰੀ ਤਿਆਰੀ ਚੱਲ ਰਹੀ ਹੈ। ਤੇ ਧੁੰਦ ਦੇਖੋ, ਓਏ ਹੋਏ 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 ਹੋਏ, ਚਾਰੇ ਪਾਸੇ ਚਿੱਟਾ ਹੀ ਚਿੱਟਾ ਹੋਇਆ ਪਿਆ। ਲਓ ਬਈ, ਅੱਜ ਆਪਾਂ ਚੜ੍ਹਾ ਰਹੇ ਨੇ ਦਰਵਾਜ਼ੇ ਤੇ ਫਸਟ ਫਲੋਰ ਦੇ ਦਰਵਾਜ਼ੇ ਨੇ ਇਹ। ਪਹਿਲਾਂ ਫਸਟ ਫਲੋਰ ਕੰਪਲੀਟ ਕਰਨਾ ਆਪਾਂ ਨੇ। ਤੁਸੀਂ ਦੇਖ ਸਕਦੇ ਹੋ ਰੰਗ ਰੁੰਗ ਹੋ ਗਿਆ, ਨਹੀਂ ਰੰਗ ਤਾਂ ਨਹੀਂ ਹੋਇਆ, ਮਤਲਬ ਅਜੇ ਪੁੱਟੀ ਪਾਟੀ ਹੋ ਗਈ ਹੈ। ਤੇ ਆਹ ਬਕਸੇ ਬੁਕਸੇ ਵੀ ਲਾ ਦੇਣੇ ਪਹਿਲਾਂ ਆਪਾਂ ਨੇ। ਆਹ ਫਲੋਰ ਕੰਪਲੀਟ ਕਰਕੇ ਦੇ ਦੇਣਾ, ਉੱਪਰ ਵਾਲੇ ਤੇ ਥੱਲੇ ਵਾਲੇ ਬਾਅਦ ਚੋਂ ਕਰਾਂਗੇ ਸਭ ਤੇ। ਤੇ ਆਪਣੇ ਬਾਈ ਉੱਧਰ ਵਾਲੇ ਪੋਰਸ਼ਨ ਦੇ ਹੋ ਗਏ ਦਰਵਾਜ਼ੇ ਤੇ ਆਹ ਰਹਿ ਗਏ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਇੱਧਰ ਵਾਲੇ ਦੇ ਰਹਿ ਗਏ। ਤੇ ਇੱਧਰਲੇ ਦਰਵਾਜ਼ੇ ਆਹ ਪਏ ਨੇ ਥੱਲੇ ਦੱਬੇ ਹੋਏ ਸਰਮਾਇਕਾ ਲਾ ਕੇ, ਤੇ ਇਹਨਾਂ ਦੀ ਟੇਪਾਂ ਤਾਰਾਂਗੇ ਹੁਣ, ਉਹਦੇ ਬਾਅਦ ਚੜ੍ਹਾਵਾਂਗੇ ਦਰਵਾਜ਼ੇ ਸਾਰੇ। ਪਹਿਲਾਂ ਟੇਪਾਂ ਤਾਰ ਦਈਏ, ਫਿਰ ਲਾਉਂਦੇ ਹਾਂ ਦਰਵਾਜ਼ੇ। ਤੇ ਇੱਧਰ ਆਪਣਾ ਸਮਾਨ ਪਿਆ। ਲਓ ਬਈ, ਚਾਹ ਦਾ ਟਾਈਮ ਹੋ ਗਿਆ, ਦੁਪਹਿਰ ਦੀ ਚਾਹ। ਦਰਵਾਜ਼ੇ ਲਾ ਤੇ ਨੇ ਸਾਰੇ, ਤੇ ਹੁਣ ਰਹਿ ਗਈ ਇਹਨਾਂ ਦੀ ਚਿਟਕਣੀ ਆ। ਤੇ ਨਾਲ ਦੀ ਨਾਲ ਕਿਚਨ ਦੇ ਬਕਸੇ ਵੀ ਟੰਗ ਰਹੇ ਆ। ਇੱਕ ਆਹ ਟੰਗ ਤਾ।
ਕਿੱਧਰ ਲਾਤਾ।